Pakistan ਦੀ ਹਾਲਤ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। Pakistan 'ਚ ਮਹਿੰਗਾਈ 6 ਸਾਲਾਂ 'ਚ ਆਸਮਾਨ ਨੂੰ ਛੂਹਣ ਲੱਗ ਗਈ ਤੇ ਉੱਤੋਂ ਹਾਲ ਹੀ 'ਚ ਭਾਰਤ ਸਰਕਾਰ ਦੇ ਇੱਕ ਫੈਸਲੇ ਨੇ Pakistan ਦੀ ਨੀਂਦ ਚੈਨ ਉਡਾ ਕੇ ਰੱਖ ਦਿੱਤਾ ਹੈ, ਜਿੱਥੇ ਭਾਰਤ ਸਰਕਾਰ ਨੇ ਫੈਸਲਾ ਲਿਆ ਸੀ ਕਿ ਲਾਈਨ ਆਫ ਕੰਟਰੋਲ ਯਾਨੀ ਕਿ LOC ਤੇ ਭਾਰਤ ਤੇ Pakistan ਦੇ ਨਾਲ ਵਪਾਰ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਭਾਰਤ ਦਾ ਕਹਿਣਾ ਸੀ ਕਿ Pakistan 'ਚ ਬੈਠੇ ਕੁਝ ਲੋਕ LOC ਦੇ ਰਾਹੀਂ ਨਜਾਇਜ਼ ਹਥਿਆਰਾਂ, fake currency ਆਦਿ ਦੀ ਤਸਕਰੀ ਕਰਦੇ ਨੇ। ਤੇ ਹੁਣ ਬੌਖਲਾਏ ਹੋਏ Pakistan ਨੇ ਭਾਰਤ ਦੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ ਤੇ ਭਾਰਤ ਤੇ ਇਲਜ਼ਾਮ ਲਗਾਉਂਦੇ ਕਿਹਾ ਹੈ ਕਿ ਭਾਰਤ ਦੀ ਇਹ ਕਾਰਵਾਈ ਆਧਾਰਹੀਣ ਇਲਜ਼ਾਮਾਂ ਤੇ ਆਧਾਰਿਤ ਹੈ। ਇੰਨਾ ਹੀ ਨਹੀਂ, Pakistan ਨੇ ਭਾਰਤ ਨੂੰ ਸਲਾਹ ਦਿੰਦੇ ਹੋਏ ਕਿਹਾ ਕਿ ਉਸ ਨੂੰ ਇੱਕ ਤਰਫੇ ਫੈਸਲੇ ਲੈਣ ਤੋਂ ਬਚਣਾ ਚਾਹੀਦਾ ਹੈ ਤੇ ਮੁੱਦਿਆਂ ਨੂੰ ਸੁਲਝਾਉਣ ਲਈ ਸਿਰਜਣਾਤਮਕ ਤਰੀਕੇ ਅਪਣਾਉਣੇ ਚਾਹੀਦੇ ਨੇ। Pakistan ਦੇ ਵਿਦੇਸ਼ ਮੰਤਰਾਲੇ ਵੱਲੋਂ ਜਾਰੀ ਕੀਤੀ ਗਈ ਸਟੇਟਮੈਂਟ ਮੁਤਾਬਕ Pakistan ਨੇ ਭਾਰਤ ਨੂੰ ਇਹ ਜਵਾਬ ਦਿੱਤਾ ਹੈ ਤੇ ਭਾਰਤ ਦੇ ਤਮਾਮ ਇਲਜ਼ਾਮਾਂ ਨੂੰ ਖਾਰਜ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ LOC trade ਕਾਰੋਬਾਰ ਭਾਰਤ Pakistan ਦੇ ਵਿਚਾਲੇ ਦੋ ਕੇਂਦਰਾਂ ਦੇ ਜ਼ਰੀਏ ਹੁੰਦਾ ਹੈ, ਜੋ ਇਸਲਾਮਾਬਾਦ ਉੜੀ ਅਤੇ ਛੱਕਣ ਦਾ ਬਾਗ ਜ਼ਿਲ੍ਹਾ ਪੁੰਛ 'ਚ ਸਥਿਤ ਨੇ। ਇਹ ਕਾਰੋਬਾਰ ਹਫ਼ਤੇ 'ਚ 4 ਦਿਨ ਹੁੰਦਾ ਹੈ ਤੇ ਇਸ ਤੇ ਟੈਕਸ, ਸ਼ੁਲਕ ਆਦਿ ਵੀ ਨਹੀਂ ਲੱਗਦਾ। ਭਾਰਤ ਨੇ ਫਿਲਹਾਲ ਜੰਮੂ ਕਸ਼ਮੀਰ 'ਚ LOC ਦੇ ਦੂਜੇ ਪਾਸਿਓਂ ਵਪਾਰ ਤੇ ਦਿੱਤੀ ਛੂਟ ਤੇ ਬੁੱਧਵਾਰ ਨੂੰ ਅਣਮਿੱਥੇ ਸਮੇਂ ਲਈ ਰੋਕ ਲਗਾ ਦਿੱਤੀ ਹੈ। Bureau report, Daily Post.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।